ਲੋਕ ਸਭਾ ਚੋਣਾਂ ਦੋ ਹਜ਼ਾਰ ਚੌਵੀ ਦਾ ਚੋਣ ਪ੍ਰਚਾਰ ਪੂਰੇ ਜ਼ੋਰਾਂ ਤੇ ਹੈ ਅਤੇ ਆਉਣ ਵਾਲੀ ਇੱਕ ਜੂਨ ਨੂੰ ਪੰਜਾਬ ਦੇ ਵਿੱਚ ਚੋਣਾਂ ਹੋਣ ਜਾ ਰਹੀਆਂ ਹਨ। ਇਸ ਸਬੰਧ ਦੇ ਵਿੱਚ ਦੋ ਦਿਨ ਪਹਿਲਾਂ ਲੋਕ ਸਭਾ ਸੀਟ ਸ਼੍ਰੀ ਫਤਿਹਗੜ੍ਹ ਸਾਹਿਬ ਤੋਂ ਕਾਂਗਰਸ ਪਾਰਟੀ ਦੇ ਉਮੀਦਵਾਰ ਡਾਕਟਰ ਅਮਰ ਸਿੰਘ ਸਮਰਾਲਾ ਦਾਣਾ ਮੰਡੀ ਵਿਖੇ ਚੋਣ ਪ੍ਰਚਾਰ ਕਰਨ ਲਈ ਪਹੁੰਚੇ।
ਹੋਰ ਕੀ ਨਾਮ ਹੈ ਤੁਹਾਡਾ ਜੀ?
ਮੈਂ ਕਰਨਵੀਰ ਸਿੰਘ ਢਿੱਲੋਂ, ਪ੍ਰਧਾਨ ਨਗਰ ਕੌਂਸਲ ਸਮਰਾਲਾ।
ਕਰਨਵੀਰ ਢਿੱਲੋਂ ਜੀ, ਜਿਵੇਂ ਕਿ ਦੋ ਦਿਨ ਪਹਿਲਾਂ ਤੋਂ ਅਮਰ ਸਿੰਘ ਨੇ ਕਾਂਗਰਸ ਪਾਰਟੀ ਦੇ ਲੋਕ ਸਭਾ ਸੀਟ ਫਤਿਹਗੜ੍ਹ ਸਾਹਿਬ ਦੇ ਉਮੀਦਵਾਰ ਚੋਣ ਪ੍ਰਚਾਰ ਕਰਨ ਲਈ ਸਵਾਦਾਨ ਮੰਡੀ ਵਿੱਚ ਆਏ ਸੀ ਤੇ ਉਹਨਾਂ ਪੁੱਛਿਆ ਗਿਆ ਸੀ ਕਿ ਸਮਰਾਲਾ ਤੇ ਕਾਂਗਰਸ ਹਲਕੇ ਦੀ ਜੋ ਪਾਰਟੀ ਹੈ ਉਹ ਦੋ ਪਾਰਟ, ਤੇ ਉਹਨਾਂ ਦਾ ਕਹਿਣਾ ਸੀ ਕਿ ਜੋ ਤੁਹਾਡੇ ਦਾਦਾ ਜੀ ਦੇ ਜੋ ਸਾਬਕਾ ਵਿਧਾਇਕ ਰਹੇ ਸੁਖਬੀਰ ਪੱਪੀ, ਉਹ ਨਾਲ ਨੇ ਤੇ ਉਹਨਾਂ ਢਿੱਲੋਂ ਪਰਿਵਾਰ ਨਾਲ। ਕੀ ਕਹਿਣਾ ਚਾਹੁੰਦੇ?
ਮੈਂ ਸਪਸ਼ਟ ਕਰ ਦੇਣਾ ਚਾਹੁੰਦਾ ਜੀ, ਅਸੀਂ ਕਾਂਗਰਸ ਪਾਰਟੀ ਦੇ ਅਣਥੱਕ ਸਿਪਾਹੀ ਹਾਂ। ਪਹਿਲਾਂ ਵੀ ਕਾਂਗਰਸ ਪਾਰਟੀ ਦੀ ਮਜ਼ਬੂਤੀ ਲਈ ਕੰਮ ਕਰਦੇ ਆ ਰਹੇ ਹਾਂ, ਹੁਣ ਵੀ ਕਾਂਗਰਸ ਪਾਰਟੀ ਦੀ ਮਜ਼ਬੂਤੀ ਲਈ ਕੰਮ ਕਰਾਂਗੇ। ਛੇ ਇਲੈਕਸ਼ਨਾਂ ਲੜੀਆਂ ਮੇਰੇ ਗ੍ਰੈਂਡਫਾਦਰ ਸਾਹਿਬ ਨੇ, ਚਾਰ 'ਚ ਜਿੱਤ ਕੇ ਕਾਂਗਰਸ ਪਾਰਟੀ ਦੀ ਝੋਲੀ ਪਾਈ ਹੈ ਸੀਟ ਚਾਰ ਵਾਰੀ, ਔਰ ਹੁਣ ਵੀ ਅਸੀਂ ਕਾਂਗਰਸ ਪਾਰਟੀ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜ੍ਹੇ ਹਾਂ, ਜਿਹਦਾ ਪ੍ਰਤੀਕ ਹੈ ਨਗਰ ਕੌਂਸਲ ਹੈ। ਨਗਰ ਕੌਂਸਲ ਦੋ ਹਜ਼ਾਰ ਇੱਕੀ ਤੋਂ ਲੈ ਕੇ ਅੱਜ ਤੱਕ ਕਾਂਗਰਸ ਪਾਰਟੀ ਦੀ ਨਗਰ ਕੌਂਸਲ ਹੈ। ਇੱਥੇ ਜਿਹੜੇ ਵਿਧਾਇਕ ਐਮ ਸੀ ਨੇ, ਉਹ ਜ਼ਿਆਦਾ ਬਹੁਮਤ 'ਚ ਕਾਂਗਰਸ ਪਾਰਟੀ ਦੇ ਨੇ। ਫਿਰ ਇਹ ਦੋ ਫਾੜ ਹੋਣ ਵਾਲੀ ਗੱਲ ਜਿਹੜੀ ਹੈ, ਇਹ ਕਿਸ ਪਾਸੋਂ ਚਲਾਈ ਜਾ ਰਹੀ ਹੈ ਜਾਂ ਕੌਣ ਇਸ ਗੱਲ ਨੂੰ ਇਹੋ ਜਿਹਾ ਰੰਗ ਦੇ ਰਿਹਾ, ਉਹ ਮੇਰੀ ਸਮਝ ਤੋਂ ਪਰੇ ਹੈ। ਕਿਉਂਕਿ ਜਿੱਥੇ ਤੱਕ ਸਮਰਾਲੇ ਵਿਧਾਨ ਸਭਾ ਦੀ ਗੱਲ ਹੈ, ਮੈਨੂੰ ਲੱਗਦਾ ਨਹੀਂ ਵੀ ਸਮਰਾਲੇ ਵਿਧਾਨ ਸਭਾ 'ਚ ਕਾਂਗਰਸ ਪਾਰਟੀ ਦੇ ਕੋਈ ਦੋ ਫਾੜ ਹੋਣ ਦੀ ਗੱਲ ਹੈ।
ਪਰ ਦੇਖਿਆ ਜਾਵੇ ਤਾਂ ਤੁਸੀਂ ਜਦੋਂ ਡਾਕਟਰ ਅਮਰ ਸਿੰਘ ਆਉਂਦੇ ਤਾਂ ਤੁਹਾਡੇ ਤੁਹਾਡੇ ਤੇ ਤੁਹਾਡੇ ਪਰਿਵਾਰ ਤੋਂ ਕੋਈ ਵੀ ਮੈਂਬਰ ਉਹਨਾਂ ਨਾਲ ਤੋਂ ਨਹੀਂ ਹੋਇਆ।
ਨਹੀਂ, ਦੇਖੋ, ਉਹਦੇ 'ਚ ਗੱਲ ਇਹ ਜੀ, ਡਾਕਟਰ ਅਮਰ ਸਿੰਘ, ਮੈਂ ਸਪਸ਼ਟ ਕਰ ਦੇਣਾ ਚਾਹੁੰਦਾ, ਕਿਉਂਕਿ ਉਹ ਲੋਕ ਸਭਾ ਦੇ ਕੈਂਡੀਡੇਟ ਸਾਹਿਬ ਨੇ। ਸੁਭਾਵਿਕ ਹੈ, ਜਦੋਂ ਕੋਈ ਬੰਦਾ ਇਲੈਕਸ਼ਨ ਲੜਦਾ, ਹਰ ਬੰਦਾ ਕੋਸ਼ਿਸ਼ ਕਰਦਾ ਸਾਰਿਆਂ ਨਾਲ ਸੰਪਰਕ ਕਰਨ ਦੀ। ਡਾਕਟਰ ਸਾਹਿਬ ਨੇ ਸਾਡੇ ਨਾਲ ਵੀ ਸੰਪਰਕ ਕੀਤਾ ਔਰ ਅਸੀਂ ਡਾਕਟਰ ਸਾਹਿਬ ਨੂੰ ਇਹ ਕਿਹਾ ਵੀ ਸੀ ਵੀ ਸਾਡੀ ਦੱਸੋ ਦੀ ਡਿਊਟੀ ਕਿਸ ਹਿਸਾਬ ਦੀ ਲਾਈ ਜਾਊਗੀ, ਜੋ ਸਾਡੀ ਡਿਊਟੀ ਲਾਉਂਗੇ ਅਸੀਂ ਉਹ ਕਰਾਂਗੇ। ਹਜੇ ਉਹ ਡਿਊਟੀ ਸਾਡੀ ਲੱਗੀ ਨਹੀਂ, ਇਸ ਕਰਕੇ ਨਾ ਸਾਨੂੰ ਉਸ ਦਿਨ ਦਾ ਕੋਈ ਮੈਸੇਜ ਸੀ।
ਅਸੀਂ ਉਡੀਕ ਕਰਦੇ ਰਹੇ ਵੀ ਸਾਨੂੰ ਮੈਸੇਜ ਆਊਗਾ, ਪਰ ਸਾਨੂੰ ਮੈਸੇਜ ਨਹੀਂ ਸੀ, ਨਾ ਸਾਡੀ ਹਜੇ ਕੋਈ ਡਿਊਟੀ ਲੱਗੀ ਹੈ।
ਢਿੱਲੋਂ ਸਾਹਿਬ, ਦੇਖਿਆ ਜਾਵੇ ਤਾਂ ਤੁਹਾਡਾ ਕੋਈ ਵੀ ਐਮ ਸੀ, ਜੋ ਕਾਂਗਰਸੀ ਐਮ ਸੀ ਹੈ, ਕਿਸ ਤਰ੍ਹਾਂ ਕੋਈ ਵਰਕਰ ਜਿਹੜਾ ਤੁਹਾਡੇ ਨਾਲ ਜੁੜਿਆ ਹੋਇਆ, ਉਹ ਨਾ ਕੋਈ ਮੀਟਿੰਗ ਜਾਂਦਾ, ਨਾ ਕੋਈ ਉਹਨਾਂ ਦੇ ਨਾਲ ਉਹ ਹੁੰਦਾ।
ਨਹੀਂ, ਇਹਦੇ ਦੇਖੋ ਗੱਲ ਇਹ ਆ ਜਾਂਦੀ ਹੈ ਜੀ, ਕਾਂਗਰਸ ਪਾਰਟੀ ਦੇ ਸਿਪਾਹੀ ਤਾਂ ਆਪਾਂ ਸਾਰੇ ਹੀ ਹਾਂ, ਸਾਡੇ ਜਿਹੜੇ ਬੰਦੇ ਨੇ ਉਹ ਵੀ ਸਾਡੇ ਸਿਪਾਹੀ ਨੇ, ਪਰ ਉਹ ਸਾਡੇ ਪਰਿਵਾਰਕ ਮੈਂਬਰ ਵੀ ਨੇ। ਜਿਹੜੇ ਸਾਡੇ ਐਮ ਸੀ ਨੇ ਉਹ ਸਾਡੇ ਪਰਿਵਾਰ ਦੇ ਮੈਂਬਰ ਨੇ, ਜਿਹੜੇ ਸਾਡੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਦੋ ਹਜ਼ਾਰ ਬਾਈ ਦੀ ਇਲੈਕਸ਼ਨ 'ਚ ਸਾਡੇ ਨਾਲ ਖੜ੍ਹੇ ਸੀ।
ਫਿਰ ਉਹ ਕਿਸ ਤਰ੍ਹਾਂ ਦੇਖਿਆ ਦੇਖਿਆ ਜਾ ਰਿਹਾ ਵੀ ਜੇ ਜੇ ਐਮ ਸੀ ਨਾਲ ਨਹੀਂ ਤੁਰ ਰਹੇ, ਸ਼ਹਿਰ ਦੇ ਵਿੱਚ ਜਿਹੜੇ ਮੇਨ ਲੀਡਰ ਨੇ ਉਹ ਨਹੀਂ ਚੱਲ ਰਹੇ, ਤਾਂ ਕਿਸ ਤਰ੍ਹਾਂ ਜਿੱਤੂਗੀ ਕਾਂਗਰਸ?
ਸਾਰੇ ਤੁਰਨ ਨੂੰ ਤਿਆਰ ਨੇ, ਕਿਸੇ ਦੇ ਮਨ 'ਚ ਕੋਈ ਦੋ ਫਾੜ ਜਾਂ ਲਹਿਦਾ ਲਹਿਦਾ ਤੁਰਨ ਦੀ ਕੋਈ ਆਸ ਨਹੀਂ ਜਾਂ ਸ਼ੰਕਾ ਨਹੀਂ ਜਾਂ ਉਹਨਾਂ ਦਾ ਕੋਈ ਇਰਾਦਾ ਨਹੀਂ, ਬਟ ਸਾਰੇ ਵੇਟ ਕਰ ਰਹੇ ਨੇ ਵੀ ਕਿਸ ਨਾ ਕਦੋਂ ਨਾ ਕਦੋਂ ਸਾਡੀ ਡਿਊਟੀ ਲੱਗੇਗੀ ਔਰ ਸਾਨੂੰ ਪੁੱਛਿਆ ਜਾਊਗਾ। ਅਫਸੋਸ ਦੀ ਗੱਲ ਇਹ ਹੈ ਵੀ ਹਜੇ ਤੱਕ ਇਲੈਕਸ਼ਨ ਬਿਲਕੁਲ ਭਖਿਆ ਹੋਇਆ, ਇਲੈਕਸ਼ਨ ਗਰਮਾ ਗਿਆ ਹੈ, ਲੋਕ ਪ੍ਰਚਾਰ 'ਚ ਜਿਹੜੇ ਬਾਕੀ ਹਲਕਿਆਂ ਦੇ ਕੈਂਡੀਡੇਟ ਨੂੰ ਲੱਗ ਗਏ ਨੇ, ਬਾਕੀ ਪਾਰਟੀਆਂ ਪਿੰਡਾਂ 'ਚ ਉਤਰ ਗਈਆਂ ਨੇ, ਪਰ ਹਜੇ ਤੱਕ ਜਿਹੜੀ ਕਾਂਗਰਸ ਪਾਰਟੀ ਹੈ ਉਹਨਾਂ ਨੇ ਆਪਣੇ ਵਰਕਰਾਂ ਦੀਆਂ ਡਿਊਟੀਆਂ ਹੀ ਨਹੀਂ ਲਾਈਆਂ।
ਕਿਉਂ ਨਹੀਂ ਲਗਾਈਆਂ ਗਈਆਂ? ਜਿਵੇਂ ਕਿ ਸਮਰਾਲਾ ਹਲਕੇ ਤੋਂ ਕਾਂਗਰਸ ਇੰਚਾਰਜ ਨੇ ਰਾਜਾ ਗਿੱਲ, ਇੱਕ ਤੁਹਾਡੇ ਤੱਕ ਉਹਨੇ ਪਹੁੰਚ ਕੀਤੀ ਸੀ ਕਿ ਸਾਡੀ ਮਦਦ ਕਰੋ?
ਨਹੀਂ, ਸਾਡੇ ਤੱਕ, ਮੈਂ ਉਹੀ ਤਾਂ ਤੁਹਾਨੂੰ ਬੇਨਤੀ ਕਰ ਰਿਹਾ ਜੀ, ਸਾਡੇ ਤੱਕ ਹਜੇ ਤੱਕ ਕੋਈ ਡਿਊਟੀ ਜਾਂ ਸਾਡੇ ਨਾਲ ਕੋਈ ਰਣਨੀਤੀ ਜਾਂ ਕੋਈ, ਕਿਉਂਕਿ ਦੇਖੋ ਛੇ ਵਾਰ ਇਲੈਕਸ਼ਨ ਲੜਿਆ ਹੋਣਾ ਇੱਕ ਵਿਧਾਨ ਸਭਾ 'ਚ ਮਾਇਨੇ ਰੱਖਦਾ। ਕਈ ਗੱਲਾਂ ਕਈ ਗੱਲਾਂ ਪਿੰਡਾਂ ਦੀਆਂ ਸਾਨੂੰ ਪਤਾ ਨੇ ਜੋ ਹਜੇ ਰਾਜਾ ਗਿੱਲ ਸਾਹਿਬ ਨੂੰ ਨਹੀਂ ਪਤਾ।
ਉਹ ਤੁਹਾਨੂੰ ਅਣਦੇਖਾ ਕੀਤਾ ਜਾ ਰਿਹਾ ਤਾਂ ਮੰਨਦੇ ਹੋ?
ਨਹੀਂ, ਮੈਂ ਇਹ ਤਾਂ ਨਹੀਂ ਕਹੂੰਗਾ ਅਣਦੇਖਾ ਕੀਤਾ ਜਾ ਰਿਹਾ। ਮੈਂ ਇੱਕ ਜ਼ਰੂਰ ਕਹੂੰਗਾ ਵੀ ਕਿਉਂਕਿ ਦੇਖੋ ਸਾਨੂੰ ਅਣਦੇਖਾ ਕਰਕੇ ਸਾਡਾ ਤਾਂ ਕੋਈ ਨੁਕਸਾਨ ਨਹੀਂ ਹੋਣਾ। ਨਾ ਮੈਂ ਇਲੈਕਸ਼ਨ ਲੜ ਰਿਹਾ ਜੀ, ਨਾ ਮੇਰੇ ਕੋਲ ਕੋਈ ਟਿਕਟ ਹੈ, ਨਾ ਮੇਰੇ ਕੋਲ ਲੋਕ ਸਭਾ ਦੀ ਟਿਕਟ ਹੈ, ਮੈਂ ਤਾਂ ਮਦਦ ਕਰ ਸਕਦਾ। ਅਣਦੇਖਾ ਕਰਕੇ ਨੁਕਸਾਨ ਮੈਨੂੰ ਤਾਂ ਕੋਈ ਨਹੀਂ ਹੋ ਰਿਹਾ। ਨੁਕਸਾਨ ਕਿਹਨੂੰ ਹੋ ਰਿਹਾ? ਨੁਕਸਾਨ ਹੋ ਰਿਹਾ ਜਿਹੜਾ ਇੱਥੇ ਇਲੈਕਸ਼ਨ ਲੜ ਰਿਹਾ ਜਾਂ ਇਲੈਕਸ਼ਨ ਲੜਾ ਰਿਹਾ, ਕਿਉਂਕਿ ਮਦਦ ਦੀ ਲੋੜ ਉਹਨਾਂ ਨੂੰ ਹੈ ਜਿਨ੍ਹਾਂ ਦੀ ਅੱਜ ਪ੍ਰੀਖਿਆ ਦੀ ਘੜੀ ਹੈ। ਮਦਦ ਦੀ ਲੋੜ ਉਹਨਾਂ ਨੂੰ ਹੈ ਜਿਨ੍ਹਾਂ ਨੇ ਆਪਣੇ ਆਪ ਨੂੰ ਸਾਬਤ ਕਰਨਾ, ਜਿਨ੍ਹਾਂ ਨੇ ਆਪਣਾ ਇੱਥੇ ਆਉਣ ਵਾਲੇ ਸਮੇਂ 'ਚ ਗਰਾਊਂਡ ਤਿਆਰ ਕਰਨਾ।
ਇਸ ਦਾ ਮਤਲਬ ਇਹ ਹੈ ਕਿ ਦੋ ਸੀਟ ਤੇ ਖੜੇ ਹੋਏ ਨੇ ਅਮਰ ਸਿੰਘ, ਕਿ ਉਹਨਾਂ ਨੂੰ ਰੋਕਿਆ ਜਾ ਰਿਹਾ ਤੁਹਾਡੇ ਤੱਕ ਹੀ ਮਦਦ ਲੈਣ ਲਈ?
ਨਹੀਂ, ਦੇਖੋ ਇਹ ਤਾਂ ਹੁਣ ਮੈਨੂੰ ਨਹੀਂ, ਮੈਂ ਨਹੀਂ ਕਹਿ ਸਕਦਾ ਕਿਉਂਕਿ ਮੈਂ ਐਵੇਂ ਕਿਸੇ 'ਤੇ ਇਲਜ਼ਾਮ ਲਾਵਾਂ ਉਹ ਵੀ ਚੰਗੀ ਗੱਲ ਨਹੀਂ, ਪਰ ਮੈਂ ਇੰਨਾ ਜ਼ਰੂਰ ਕਹੂੰਗਾ ਜੋ ਸਮੀਕਰਨ ਬਣ ਰਹੇ ਨੇ ਇਕੱਲੇ ਸਮਰਾਲੇ ਦੇ ਨਹੀਂ, ਪੂਰੀ ਲੋਕ ਸਭਾ ਦੇ, ਪੂਰੇ ਨੌ ਹਲਕਿਆਂ ਦੇ, ਜਿਹਦੇ 'ਚ ਸਾਹਨੇਵਾਲ ਆਪਣਾ, ਜਿਹਦੇ 'ਚ ਪੈਲ, ਖੰਨਾ, ਅਮਰਗੜ੍ਹ, ਰਾਏਕੋਟ, ਰਾਏਕੋਟ ਤਾਂ ਚਲੋ ਉਹਨਾਂ ਦਾ ਆਪਦਾ ਹਲਕਾ ਹੈ, ਬਸੀ ਪਠਾਣਾ, ਜੋ ਸਮੀਕਰਨ ਬਣ ਰਹੇ ਨੇ, ਮੈਨੂੰ ਇਹ ਲੱਗਦਾ ਹੈ ਵੀ ਡਾਕਟਰ ਅਮਰ ਸਿੰਘ ਜੀ ਕਿਸੇ ਨਾ ਕਿਸੇ ਸਿਆਸਤ ਦਾ ਉਹਨਾਂ ਦੇ ਖਿਲਾਫ ਕੋਈ ਨਾ ਕੋਈ ਮਤਲਬ ਕਨਸਪੀਰੇਸੀ ਰਚੀ ਜਾ ਰਹੀ ਹੈ, ਉਹਨਾਂ ਨੂੰ ਨੁਕਸਾਨ ਕਰਨ ਵਾਸਤੇ ਕੋਈ ਨਾ ਕੋਈ ਪਿੱਛੇ ਪੋਲਿਟਿਕਸ ਖੇਡੀ ਜਾ ਰਹੀ ਹੈ।
ਦੇਖਿਆ ਜਾਵੇ ਨੌ ਹਲਕੇ ਪੈਂਦੇ, ਨੌ ਹਲਕਿਆਂ ਦੇ ਤੇ ਦੋ ਹਲਕੇ ਦੇ ਨਾਰਾਜ਼ ਚੱਲ ਰਹੇ ਨੇ, ਜਿਵੇਂ ਤੁਸੀਂ ਲਾ ਲਓ ਤਾਂ ਪੈਰ ਵਾਲੇ ਲੱਖਾਂ ਜੀ,
ਅਸੀਂ ਅਸੀਂ ਨਾਰਾਜ਼ ਨਹੀਂ ਹੈਗੇ,
ਤੇ ਫਿਰ ਇਲੈਕਸ਼ਨਾਂ ਤੋਂ ਬਾਅਦ ਚੱਲਾਂਗੇ ਨਾਲ ਵੀ ਕਿਸ ਤਰ੍ਹਾਂ ਹੋਊ?
ਅਸੀਂ ਤਾਂ ਵੇਟ ਕਰ ਰਹੇ ਹਾਂ ਜੀ, ਸਾਨੂੰ ਜਦ ਹੁਕਮ ਲਾਉਣਗੇ ਅਸੀਂ ਨਾਲ ਹੈ।
ਜੇ ਨਹੀਂ ਆਉਣਗੇ ਤਾਂ ਘਾਟਾ ਵੀ ਪਊਗਾ ਉਹਨਾਂ ਨੂੰ।
ਦੇਖੋ, ਇਹ ਤਾਂ ਹੁਣ ਮੇਰੀ ਗੱਲ ਸੁਣੋ, ਜਿਨ੍ਹਾਂ ਨੇ ਇਲੈਕਸ਼ਨ ਲੜਨਾ ਉਹਨਾਂ ਨੂੰ ਸਾਰੀ ਗੱਲ ਦਾ ਪਤਾ ਹੀ ਹੁੰਦਾ। ਹੁਣ ਫੋਰ ਐਗਜ਼ਾਮਪਲ ਅਸੀਂ ਛੇ ਵਾਰ ਇਲੈਕਸ਼ਨ ਲੜਿਆ, ਮੈਂ ਨਗਰ ਕੌਂਸਲ ਇਲੈਕਸ਼ਨ ਲੜਿਆ, ਮੈਨੂੰ ਚੰਗੀ ਇਕੱਲੀ ਇਕੱਲੀ ਗੱਲ ਦਾ ਪਤਾ ਸੀ ਕਿਹੜਾ ਨਾਰਾਜ਼ ਹੈ, ਕਿਹੜਾ ਬੈਠਾ ਘਰੇ, ਕਿਹਨੂੰ ਤੋਰਨਾ, ਕਿਹਨੂੰ ਨਹੀਂ ਤੋਰਨਾ, ਇਹ ਤਾਂ ਬੰਦੇ ਨੂੰ ਪਤਾ ਹੁੰਦਾ
ਦੇਖਿਆ ਜਾਵੇ ਜਿਵੇਂ ਰਵਨੀਤ ਬਿੱਟੂ ਕਾਂਗਰਸ ਬੀਜੇਪੀ ਚੱਲੀ ਹੈ, ਉਹਨਾਂ ਦੇ ਖਾਸ ਨੇ ਰਾਜਾ ਗਿੱਲ, ਕੀ ਲੱਗਦਾ ਵੀ ਉਹਨਾਂ ਕਾਰਨ ਥੋੜ੍ਹਾ ਜਿਹਾ ਇਹਨਾਂ ਦਾ ਦੁੱਖ ਰਹੇ ਕਾਂਗਰਸ ਨੂੰ ਪਿੱਛੇ ਹਟਣ ਲਈ?
ਜੀ। ਦੇਖੋ, ਰਵਨੀਤ ਬਿੱਟੂ ਜੀ ਕਾਂਗਰਸ ਪਾਰਟੀ ਛੱਡ ਕੇ ਉੱਧਰ ਚਲੇ ਗਏ।